ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਕੋਲਡ ਸਟੋਰ ਵਾਲੇ ਭਰਾਵਾਂ ਦੇ ਘਰੇ ਆਪਾਂ ਮੌਜੂਦ ਆ ਮਿੱਤਰੋ। ਤੇ ਇਹਨਾਂ ਦਾ ਘਰ ਕਲਾਸਾਂ ਵਾਲੇ ਰਾਹ ਦੇ ਉੱਤੇ ਕੋਲਡ ਸਟੋਰ ਦੇ ਨਜ਼ਦੀਕ ਰਹਿ ਜਾਂਦਾ ਮਿੱਤਰੋ। ਕੋਲਡ ਸਟੋਰ ਮਿਲ ਜਾਊਗਾ ਤੁਹਾਨੂੰ ਕਲਾਸਾਂ ਵਾਲੇ ਰਾਹ ਦੇ ਉੱਤੇ, ਉਹ ਬਾਈ ਹੁਣਾਂ ਦਾ ਘਰ ਆ। ਬਾਈ ਹੁਣਾਂ ਦਾ ਫਾਰਮ ਆ ਇੱਕ ਮਿੱਤਰੋ, ਤੇ ਉਸ ਫਾਰਮ ਦੇ ਵਿੱਚ ਇੱਕ ਜਰਸੀ ਟੌਪ ਦੀ ਪੰਜਾਬ ਵਾਲੀ ਗਾਂ ਵਿਕਾਊ ਆ ਬਾਈ ਹੁਣਾਂ ਦੀ। ਸੂਆ ਇਹਨੇ ਮਿੱਤਰੋ ਵੈਸੇ ਦੂਜਾ ਸੂਣਾ ਵਾ, ਤੇ ਜੇ ਇਹਨੂੰ ਕੋਈ ਵੀ ਨਹੀਂ ਮਤਲਬ ਅਸੀਂ 2-3 ਮਹੀਨਿਆਂ ਦੇ ਵਿੱਚੋਂ ਫਲ ਸੁੱਟ ਗਈ ਸੀ, ਉਹਦੇ ਕਰਕੇ ਹੁਣ ਇਹਨੂੰ ਤੁਸੀਂ ਤੀਜਾ ਮੰਨ ਲਓ, ਦੂਜਾ ਮੰਨ ਲਓ। ਵੈੜ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ। ਸਹੀ ਦੂਜਾ ਸੂਆ ਹੀ ਸੂੰਦੀ ਆ ਇਹ ਕਰਮ ਵਾਲੀ ਮਿੱਤਰੋ। ਦੰਦਾਂ ਦੇ ਵਿੱਚ ਹੀ ਇਹ ਸੂਈ ਸੀਗੀ ਪਹਿਲੇ ਸੂਏ, ਤੇ ਹੁਣ ਇਹ ਨਵਾਂ ਹਾਣ ਜਵਾਨੀ ਦੇ ਵਿੱਚ ਹੀ ਆ। ਆਹ ਮੂੰਹ ਵੇਖੋ ਇਹਦਾ, ਫੇਸ ਕੁਆਲਿਟੀ ਤੋਂ ਤੁਹਾਨੂੰ ਜੱਜਮੈਂਟ ਕਰਾਉਣੀ ਹੈ ਕਰੀ ਵੀ ਚੀਜ਼ ਆ। ਥਣ ਮੱਝਾਂ ਵਰਗਾ ਲੱਗਾ ਹੋਇਆ ਵੀਰੇ। 10 ਤੋਂ 5-7 ਦਿਨ ਤਾਂ 10 ਲੈ ਜੂ ਹਜੇ ਹਨਾ ਬਾਈ, 8-10 ਦਿਨ ਇਹਦੇ ਹਜੇ ਪਏ ਆ ਸੂਣ ਦੇ ਵਿੱਚ ਕਰਮ ਵਾਲੀ ਦੇ ਬਾਈ। ਬਹੁਤ ਜ਼ਿਆਦੀ ਨਜਾਇਜ਼ ਬਣਦੀ ਆ ਇਹ ਥੱਲੋਂ ਤਾਂ ਕਰਮ ਵਾਲੀ ਬਾਈ। ਹਜੇ ਤਾਂ ਕਹਿਣ ਤੋਂ ਭਾਵ ਆ ਵੀ ਮਾਈ ਬਾਈ ਹੁਣੀਆਂ ਦੇ ਵੀ ਇਹ ਅੱਧੀ ਆ, ਜਦੋਂ ਤਿਆਰ ਹੋ ਜਾਂਦੀ ਹੈ ਨਾ ਤੇ ਇਹਨੂੰ ਕਰਮ ਵਾਲੀ ਨੂੰ ਦੇਖਣ ਲਈ ਲੋਕ ਆਉਣਗੇ ਵੀ ਇੰਨੀ ਚੰਗੀ ਤਿਆਰ ਆਉਂਦੀ ਹੈ ਬਾਈ। ਕਹਿਣ ਤੋਂ ਭਾਵ ਇੱਕ ਨਗੀਨਾ ਪੀਸ, ਇੱਕ ਟੌਪ ਪੀਸ ਤੁਹਾਨੂੰ ਦਿਖਾਤਾ ਮਿੱਤਰੋ, ਪੰਜਾਬ ਵਾਲੀ ਜਰਸੀ ਟੌਪ ਦੇ ਘਰਾਣੇ ਦੇ ਵਿੱਚ ਆ। ਬਾਈ ਹੁਣਾਂ ਦਾ ਘਰੇ ਫਾਰਮ ਆ ਮਿੱਤਰੋ, ਜਿਸ ਫਾਰਮ ਦੇ ਵਿੱਚ ਇਹ ਗਾਂ ਮੌਜੂਦ ਆ, ਦੇਖ ਸਕਦੇ ਆ ਤੁਸੀਂ ਬਾਈ। ਫਿਰ ਵੀ ਹਰ ਇੱਕ ਪੱਖ ਤੋਂ ਤਸੱਲੀ ਤੁਸੀਂ ਆਪ ਕਰਨੀ ਆ। 22 ਕਿਲੋ ਦੁੱਧ ਸੀ ਨਾ ਪਿਛਲੇ ਉੱਤੇ ਹੀ, 22-23 ਕਿਲੋ ਦਾ ਰਿਕਾਰਡ ਦੁੱਧ ਦਾ ਪਿਛਲੇ ਸੂਏ ਦਾ ਮਿੱਤਰੋ ਇਹਦਾ। ਐਤਕੀ ਅਨੁਮਾਨ ਆ ਜਿਹੜਾ ਉਹ 25-26 ਕਿਲੋ ਦਾ, ਕਿਉਂਕਿ ਵਲ ਢਿੱਲਾ ਤੁਹਾਨੂੰ ਦਿਖਾਉਣਾ ਮੈਂ, ਮਤਲਬ ਪੂਰੀਆਂ ਪਈਆਂ ਹਜੇ ਕਰਮ ਵਾਲੀ ਦੀ, ਤੁਰਦਾ ਹੀ ਤਰਦੀ ਹਜੇ ਵੀ ਆ ਲੁੱਟਦੀ ਆ ਮੇਲਾ। ਬਰੀਡ ਆ ਤਾਂ ਜਾਤ ਆ ਬਾਈ, ਜਦੋਂ ਤੁਰਨਾ ਤਾਂ ਫਿਰ ਸ਼ੋਰ ਤਾਂ ਪੈਣਾ ਹੀ ਆ। ਜਦੋਂ ਚੀਜ਼ ਥੱਲੇ ਹਵਾਨਾ, ਜਦੋਂ ਲਫਾਫਾ ਥੱਲੇ ਚੰਗਾ ਵਾ ਬਾਈ, ਵਜਨ ਤਾਂ ਹੋਣਾ ਹੀ ਹੋਣਾ, ਇਹ ਚੀਜ਼ ਹੁੰਦੀ ਆ। ਬਾਕੀ ਤੁਹਾਨੂੰ ਕੁਆਲਿਟੀ ਖੁਦ ਗਾਂ ਦੀ ਦੱਸਦੀ ਹੋਊਗੀ, ਥਣਾਂ ਦਾ ਡਿਜ਼ਾਈਨ ਥਣ ਦਾ ਖੁਦ ਦੱਸਦਾ ਹੋਊਗਾ ਗਾਂ ਕੀ ਚੀਜ਼ ਆ ਵੀਰੇ। ਚੰਗੀ ਗਾਂ ਲੈਣ ਵਾਲੇ ਜਿਹੜੇ ਭਰਾ ਜਰਸੀ ਦੀ ਭਾਲ ਦੇ ਵਿੱਚ ਆ, ਉਹ ਆਜੋ ਪਿੰਡ ਸਰਾਂਵਾਲੀ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਕੋਲਡ ਸਟੋਰ ਵਾਲਿਆਂ ਦੇ ਘਰੇ ਬਾਈ। ਸੂਣ ਵਾਲੀ ਗਾਂ ਨੰਬਰ ਸਕਰੀਨ ਦੇ ਉੱਤੇ। ਡੈਨਮਾਰਕ ਦੇ 4146 ਤੋਂ ਇਹ ਕਰਮ ਵਾਲੀ ਗੱਭਣ ਆ ਵੀਰੇ। ਬ੍ਰਾਂਡ ਪੀਸ ਜਰਸੀ ਟੌਪ ਵਾਲੀ ਪੰਜਾਬ ਵਾਲੀ ਤੇ ਜਰਸੀ ਦੇ ਟੌਪ ਸੀਮਨ ਲੱਗਿਆ ਹੋਇਆ ਵੀਰੇ। ਜਿਹੜੇ ਭਰਾ ਨੂੰ ਮੰਨ ਲਓ ਟੌਪ ਦੀ ਗਾਂ ਚਾਹੀਦੀ ਹੈ, ਫਿਰ ਆਜੋ ਪਿੰਡ ਸਰਾਂਵਾਲੀ ਦੇ ਵਿੱਚ ਬਾਈ ਹੁਣਾਂ ਦੇ ਘਰੇ। ਬ੍ਰਾਂਡ ਪੀਸ ਦਿਖਾਤਾ ਵਾ, ਨੰਬਰ ਸਕਰੀਨ ਤੇ ਲਾਤਾ ਵਾ, ਪਿੰਡ ਸਰਾਂਵਾਲੀ ਦੇ ਵਿੱਚ ਪਹੁੰਚਾਤਾ ਵਾ। ਅਗਲੀ ਕਾਰਵਾਈ ਲਈ ਤੁਸੀਂ ਆਪ ਆਉਣਾ, ਤਸੱਲੀ ਤੁਸੀਂ ਖੁਦ ਆਪ ਕਰਨੀ ਆ। ਅੱਜ ਦੀ ਵੀਡੀਓ ਵਿੱਚ ਇਹੀ ਜਾਣਕਾਰੀ ਸੀ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।